ਵਾਹਿਗੁਰੂ ਜੀ। ਅੱਜ ਸਿੱਖ ਕੌਮ ਦਾ ਬਹੁਤ ਮਹਾਨ ਸ਼ਹੀਦੀ ਦਿਵਸ ਹੈ, ਜਦ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੇ ਤੇ ਬਾਕੀ ਦੇ ਲੀਡਰਾਂ ਨੇ ਛੇ ਜੂਨ ਨੂੰ ਇੰਡੀਆ ਦੀ ਫੌਜ, ਬਰਤਾਨੀਆ ਦੀ ਫੌਜ ਤੇ ਸੋਵੀਅਤ ਰੂਸ ਦੀ ਫੌਜ ਬਹੱਤਰ ਘੰਟੇ ਅੰਦਰ ਦਰਬਾਰ ਸਾਹਿਬ ਦੇ ਵਿੱਚ ਵੜਨ ਨਹੀਂ ਦਿੱਤੀ ਹੈ। ਬਹੱਤਰ ਘੰਟੇ ਛੋਟੇ ਨਹੀਂ ਹੁੰਦੇ।
ਇਸ ਮੌਕੇ ਤੇ ਰਾਮਗੜ੍ਹੀਆ ਚੇਅਰਮੈਨ ਜਗਜੀਤ ਸਿੰਘ ਸੱਗੂ ਤੇ ਬਾਈ ਹਰਦੀਪ ਗਿੱਲ ਤੇ ਹੋਰ ਨਾਮਵਰ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ।
ਬਰਤਾਨੀਆ, ਰੂਸ ਤੇ ਇੰਡੀਆ ਫੌਜ ਦੇ ਕੋਲੇ ਪਰਮਾਣੂ ਹਥਿਆਰ ਸੀਗੇ। ਦਰਬਾਰ ਸਾਹਿਬ ਦੇ ਵਿੱਚ ਇੰਡੀਅਨਸ ਨੇ ਟੈਂਕ ਵੀ ਲਿਆਂਦੇ, ਮੋਟਰਸ ਵੀ ਲਿਆਂਦੇ, ਆਰਟਿਲਰੀ ਵੀ ਲਿਆਂਦੀ, ਸਪੈਸ਼ਲ ਫੋਰਸਸ ਵੀ ਲਿਆਂਦੇ, ਪਰ ਜਿਹੜਾ ਮਸ਼ਹੂਰ ਅੰਗਰੇਜ਼ਾਂ ਦੇ ਟਾਈਮ ਦਾ ਲੜਾਈ ਹੈ ਸਾਰਾਗੜ੍ਹੀ, ਜਿਹੜੀ ਸਿੱਖ ਪਲਟਨ ਨੇ ਅਫਗਾਨਾਂ ਦੇ ਖਿਲਾਫ ਲੜੀ ਸੀ, ਉਹਦੇ ਵਿੱਚ ਵੀ ਆਖਰੀ ਸਿੱਖ ਜਵਾਨ ਸ਼ਹੀਦ ਹੋ ਗਿਆ ਸੀ। ਪਰ ਉਸ ਤੋਂ ਕਿਤੇ ਵੱਡੀ ਲੜਾਈ ਇਹ ਦੁਨੀਆ ਦੀ ਕਿ ਜਿਹੜੇ ਫੌਜੀ ਨਹੀਂ ਸੀ, ਤੁਹਾਡੇ ਮੇਰੇ ਵਰਗਣ ਦੇ ਸੀਗੇ, ਉਹਨਾਂ ਨੇ ਪਹਿਲੇ ਜੰਗ ਵਾਰ, ਸੈਕੰਡ ਵਰਲਡ ਵਾਰ ਦੇ ਅਸਲੇ ਦੇ ਨਾਲ ਤਿੰਨ ਪਰਮਾਣੂ ਹਥਿਆਰ ਫੌਜਾਂ ਜਿਹੜੀਆਂ ਲਾਂਚ ਸੀਗੀਆਂ, ਉਹਨਾਂ ਨੂੰ ਲੜਾਈ ਦਿੱਤੀ। ਕਿਸੇ ਵੀ ਪ੍ਰੋਫੈਸਰ ਨੇ, ਫੌਜ ਦੇ ਅਫਸਰ ਨੇ ਸਾਰਾਗੜ੍ਹੀ ਬਾਰੇ ਤਾਂ ਲਿਖਿਆ, ਪਰ ਅਜੇ ਤੱਕ ਇਹ ਨਹੀਂ ਲਿਖਿਆ ਕਿ ਕਿਹੜੀਆਂ-ਕਿਹੜੀਆਂ ਫੌਜਾਂ ਨੇ ਇੱਥੇ ਉਦਣ ਹਮਲੇ ਕੀਤੇ, ਸਾਡੇ ਬੱਚੇ ਸ਼ਹੀਦ ਕੀਤੇ, ਬੀਬੀਆਂ ਸ਼ਹੀਦ ਕੀਤੀਆਂ। ਸਰੋਵਰ ਦਾ ਰੰਗ ਲਹੂ ਦੇ ਨਾਲ ਲਾਲ ਹੋ ਗਿਆ ਸੀ। ਔਰ ਉਸ ਵੇਲੇ ਜ਼ੈਲ ਸਿੰਘ ਫੌਜਾਂ ਦਾ ਕਮਾਂਡਰ ਇਨ ਚੀਫ ਸੀ, ਉਸ ਦਾ ਹੌਸਲਾ ਨਹੀਂ ਪਿਆ ਕਿ ਮੈਂ ਫੌਜ ਨੂੰ ਕਹਾਂ ਕਿ ਤੁਸੀਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਨਹੀਂ ਕਰ ਸਕਦੇ ਹੈਗੇ। ਸਾਰੇ ਦਿਲ ਛੱਡ ਗਏ ਸੀਗੇ। ਲੌਂਗੋਵਾਲ, ਬਾਦਲ, ਤੋੜਾ, ਤਲਵੰਡੀ, ਬਿਨਵੰਤ ਸਿੰਘ, ਸਾਰੇ ਇਹਨਾਂ ਨੇ ਇੰਦਰਾ ਗਾਂਧੀ ਨੂੰ ਕਿਹਾ ਜਾ ਕੇ ਕਿ ਉਹ ਸਾਧ ਹੈ, ਤੁਸੀਂ ਸਿਰਫ ਫੌਜ ਬਾਹਰ ਲਾ ਦਿਓ ਤੇ ਉਹ ਹੱਥ ਖੜੇ ਕਰਕੇ ਆ ਜਾਊਗਾ। ਪਰ ਸੰਤਾਂ ਨੇ ਇਹੋ ਜਿਹੇ ਲੋਹੇ ਦੇ ਦਾਣੇ ਚੁਕਾਏ ਇਹਨਾਂ ਨੂੰ ਕਿ ਇਤਿਹਾਸ ਯਾਦ ਰੱਖੂਗਾ ਔਰ ਸਿੱਖਾਂ ਦਾ ਮੋਰਚਾ ਸਦੀਆਂ ਤੱਕ ਬੱਚੇ ਪੜ੍ਹ ਪੜ੍ਹ ਕੇ ਇਸ ਨੂੰ ਰੋਸ਼ਨੀ ਦੇ ਵਿੱਚ ਲਿਆਉਣਗੇ ਕਿ ਸਾਡੇ ਬਜ਼ੁਰਗਾਂ ਨੇ ਤਿੰਨ ਪਰਮਾਣੂ ਹਥਿਆਰ ਲਾਂਸ ਫੌਜਾਂ ਦੇ ਨਾਲ ਤਿੰਨ ਸੌ ਤਿੰਨ ਰਾਈਫਲਾਂ ਦਾ ਮੁਕਾਬਲਾ ਕੀਤਾ। ਇਸ ਤੋਂ ਪਹਿਲਾਂ ਬੰਗਲਾਦੇਸ਼ ਦੀ ਲੜਾਈ ਦੇ ਵਿੱਚ ਜਨਰਲ ਸ਼ਬੇਗ ਸਿੰਘ ਤੇ ਜਨਰਲ ਜਗਜੀਤ ਸਿੰਘ ਅਰੋੜੇ ਨੇ ਪਾਕਿਸਤਾਨ ਦੀ ਫੌਜ ਦੇ ਨੱਬੇ ਹਜ਼ਾਰ ਫੌਜ ਕੈਦ ਕਰ ਲਈ ਸੀਗੀ। ਅੱਜ ਫੌਜ ਦੇ ਵਿੱਚ ਹਿੰਦੂਤਵਾ ਨੇ ਕੋਈ ਸਿੱਖ ਜਰਨੈਲ ਨਹੀਂ ਲਾਇਆ। ਸੁਪਰੀਮ ਕੋਰਟ ਦੇ ਵਿੱਚ ਕੋਈ ਸਿੱਖ ਜੱਜ ਨਹੀਂ ਹੈ। ਹਾਈ ਕੋਰਟਾਂ ਦੇ ਵਿੱਚ ਕੋਈ ਸਿੱਖ ਚੀਫ ਜਸਟਿਸ ਨਹੀਂ ਹੈ। ਕੋਈ ਵੱਡਾ ਵਜ਼ੀਰ ਸਿੱਖ ਨਹੀਂ ਹੈ। ਸਿੱਖਾਂ ਨੂੰ ਹਕੂਮਤ ਤੋਂ ਦੂਰ ਰੱਖਿਆ ਗਿਆ। ਇਹਦੇ ਸਿੱਟੇ ਮਾੜੇ ਨਿਕਲਣਗੇ ਜੇ ਸਿੱਖਾਂ ਨੂੰ ਇਸ ਤਰ੍ਹਾਂ ਤੁਸੀਂ ਇਹਨਾਂ ਨਾਲ ਵਰਤਾਰਾ ਕਰਦੇ ਰਹੋਗੇ। ਸਿੱਖ ਹੈ ਜਿਨ੍ਹਾਂ ਨੇ ਅਬਦਾਲੀ ਨੂੰ ਸਤਾਰਾਂ ਸੌ ਬਾਹਠ ਦੇ ਵਿੱਚ ਪੂਰੀ ਸ਼ਿਕਸਤ ਦੇ ਕੇ ਵਾਪਸ ਅਫਗਾਨਿਸਤਾਨ ਭੇਜਿਆ ਸੀ। ਉਸ ਤੋਂ ਬਾਅਦ ਅਫਗਾਨਿਸਤਾਨ ਦੇ ਰਾਹੀਂ ਕੋਈ ਹਮਲਾਵਰ ਨਹੀਂ ਆਇਆ, ਪਰ ਅੱਜ ਸਿੱਖਾਂ ਨੂੰ ਇਹ ਮੋਦੀ ਸਰਕਾਰ, ਕਾਂਗਰਸ ਸਰਕਾਰ ਟਕੇ ਦੀ ਨਹੀਂ ਸਮਝਦੀ। ਪਰ ਹੁਣ ਰਾਹੁਲ ਗਾਂਧੀ ਗਿਆ ਸੀ ਅਮਰੀਕਾ, ਉਹਦੇ ਇਕੱਠ ਦੇ ਵਿੱਚ ਸਿੱਖਾਂ ਨੇ ਦੱਬ ਕੇ ਭਾਗ ਲਿਆ ਤੇ ਖਾਲਿਸਤਾਨ ਦੇ ਨਾਅਰੇ ਮਾਰੇ।
ਮੈਨੂੰ ਬਾਹਰ ਨਹੀਂ ਜਾਣ ਦਿੰਦੇ, ਨਾ ਕਸ਼ਮੀਰ ਜਾਣ ਦਿੰਦੇ ਹੈ। ਬੇਸ਼ੱਕ ਤੁਸੀਂ ਮੈਨੂੰ ਆਪਣਾ ਐਮਪੀ ਬਣਾਇਆ, ਮੈਨੂੰ ਤੁਸੀਂ ਡਿਪਲੋਮੈਟਿਕ ਪਾਸਪੋਰਟ ਦਵਾਇਆ, ਪਰ ਰਾਹੁਲ ਗਾਂਧੀ ਤੇ ਹੋਰ ਜਾ ਸਕਦੇ ਹੈ, ਪਰ ਤੁਹਾਡਾ ਨੁਮਾਇੰਦਾ ਸਿਮਰਨਜੀਤ ਸਿੰਘ ਮਾਨ ਹਿੰਦੁਸਤਾਨ ਦੀ ਹੱਦ ਦੇ ਅੰਦਰ ਤੜਿਆ ਹੋਇਆ। ਇਹ ਹਿੰਦੁਸਤਾਨ ਦਾ ਅੱਜ ਇਹ ਪ੍ਰਿਜ਼ਨਰ ਹੈ। ਸੋ ਮੈਂ ਆਸ ਕਰਦਾ ਕਿ ਐਸ ਜੀ ਪੀ ਸੀ ਦੇ ਇਲੈਕਸ਼ਨ ਆ ਰਹੇ ਹੈ, ਤੁਹਾਡਾ ਹਰੇਕ ਦਾ ਹੱਕ ਹੈ ਕਿ ਆਪਣੇ ਵੋਟ ਬਣਾਓ, ਆਪਾਂ ਐਸ ਜੀ ਪੀ ਸੀ ਦੇ ਵਿੱਚ ਆਈਏ, ਫਿਰ ਕਾਨੂੰਨ ਦੇ ਰਾਹੀਂ ਆਪਣੇ ਅਕਾਲ ਤਖਤ ਦੇ ਜਥੇਦਾਰ ਤਾਇਨਾਤ ਕੀਤੇ ਜਾਣ ਤੇ ਤਿੰਨ ਸੌ ਅਠਾਈ ਸਰੂਪ ਜਿਹੜੇ ਗਬਨ ਕਰਤੇ ਐਸ ਜੀ ਪੀ ਸੀ ਨੇ ਤੇ ਬਰਗਾੜੀ ਦੇ ਵਿੱਚ ਜਿਹੜਾ ਜ਼ੁਲਮ ਹੋਇਆ, ਅਜੇ ਤੱਕ ਨਾ ਸੁਖਬੀਰ ਸਿੰਘ ਨੂੰ, ਸੁਮੇਧ ਸੈਣੀ ਨੂੰ, ਸਰਸੇ ਦੇ ਸਾਧ ਨੂੰ ਫੜਿਆ ਗਿਆ। ਸੋ ਸਿੱਖਾਂ ਦੇ ਜਿਹੜੇ ਧਾਰਮਿਕ ਨੁਕਸਾਨ ਹੋਏ ਹੈ, ਬੱਤੀ ਬੱਤੀ ਸਾਲਾਂ ਤੋਂ ਸਿੱਖ ਬੰਦੀ ਬਣ ਕੇ ਜੇਲ੍ਹਾਂ ਵਿੱਚ ਡੱਕੇ ਹੋਏ ਹੈ। ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਅਸਾਮ ਲੈ ਕੇ ਚਲੇ ਗਏ ਹੈ, ਇੰਨੀ ਦੂਰ, ਜਿਵੇਂ ਅੰਗਰੇਜ਼ ਆਜ਼ਾਦੀ ਘੁਲਾਟੀਆਂ ਨੂੰ ਕਾਲੇ ਪਾਣੀ ਨਿਕੋਬਾਰ ਆਈਲੈਂਡ ਲੈ ਕੇ ਜਾਂਦੇ ਸੀਗੇ। ਸਾਡੇ ਨਾਲ ਜੋ ਕੁਝ ਹੋ ਰਿਹਾ, ਇਹਦੇ ਨਤੀਜੇ ਹਕੂਮਤ ਨੂੰ ਭਰਨੇ ਪੈਣਗੇ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਨੇ ਸਰਕਾਰਾਂ ਦੇ ਨਾਲ ਮਿਲਵਰਤਨ ਨਹੀਂ ਕਰਨਾ। ਜੇ ਤੁਹਾਨੂੰ ਫੌਜ ਜਾਂ ਪੁਲਿਸ ਜਾਂ ਸਰਕਾਰ ਦਾ ਹਾਕਮ ਪੁੱਛੇ ਕਿ ਜਲੰਧਰ ਨੂੰ ਰਾਹ ਕਿਹੜਾ, ਤੁਸੀਂ ਬਟਾਲੇ ਦਾ ਰਾਹ ਦਿਖਾ ਦੇਣਾ, ਸਿੱਧਾ ਰਾਹ ਦਿਖਾਉਣਾ ਹੀ ਨਹੀਂ। ਇਹਦੇ ਨਾਲ ਨਾ ਮਿਲਣ ਵਰਤੋਂ ਜਦੋਂ ਹੋ ਗਿਆ, ਫਿਰ ਇਹਨਾਂ ਨੂੰ ਪਤਾ ਲੱਗੂਗਾ ਕਿ ਸਾਡੇ ਨਾਲ ਕੀ ਹੋ ਰਿਹਾ ਹੈ। ਵਾਹਗੇ ਦਾ ਬਾਰਡਰ ਵਪਾਰ ਦੇ ਲਈ ਖੁੱਲ੍ਹਣਾ ਚਾਹੀਦਾ, ਜਿਹਦੇ ਨਾਲ ਸਾਡੇ ਲਾਲੇ ਬਾਣੀਏ, ਸਾਡੇ ਜ਼ਿਮੀਂਦਾਰ ਆਪਣੀਆਂ ਜਿੰਸਾਂ ਨੂੰ ਬਾਹਰ ਦੇ ਮੁਲਕਾਂ 'ਚ ਭੇਜਣ, ਸਾਡੀ ਟਰਾਂਸਪੋਰਟ ਵਧੇ, ਸਾਡੇ ਛਿਆਲੀ ਲੱਖ ਨੌਜਵਾਨ ਟਰਾਂਸਪੋਰਟ ਦੇ ਵਿੱਚ ਨੌਕਰੀ ਕਰਨ ਤੇ ਅਸੀਂ ਫੈਲੀਏ ਔਰ ਸਾਰੀ ਦੁਨੀਆ ਦੇ ਵਿੱਚ ਸਾਡਾ ਵਪਾਰ ਜਾਵੇ।
ਕੱਲ੍ਹ ਮੈਂ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਗਿਆ, ਉੱਥੇ ਪਤਾ ਲੈ ਕੇ ਆਏ ਕਿਵੇਂ ਬੰਦੀ ਰੱਖੇ ਜਾਂਦੇ ਹੈ, ਔਰ ਅਜੇ ਤੱਕ ਸਾਡੇ ਹਸਪਤਾਲਾਂ ਦੇ ਵਿੱਚ ਡਾਕਟਰ ਨਹੀਂ ਹੈ, ਡਾਕਟਰ ਸਾਡੇ ਕਸਬਿਆਂ ਦੇ ਵਿੱਚ ਹੈ ਨਹੀਂ ਗੇ। ਇਹ ਸਰਕਾਰ ਨੇ ਵਾਅਦੇ ਕੀਤੇ ਹੈ ਕਿ ਹਸਪੀਟਲ ਚੱਲਣਗੇ, ਪਰ ਡਾਕਟਰਾਂ ਨਰਸਾਂ ਤੋਂ ਬਗੈਰ ਹਸਪੀਟਲ ਬਿਲਕੁਲ ਸਾਡੇ ਨਹੀਂ ਚੱਲ ਰਹੇ। ਆਪਣੇ ਮਨ ਦੇ ਵਿੱਚੋਂ ਡਰ ਲਾਹ ਲੈਣਾ ਚਾਹੀਦਾ। ਰੋਜ਼ ਪੰਜ ਮੀਲ ਤੁਰਨਾ, ਹੌਲੀ ਹੌਲੀ ਭੱਜਣਾ ਚਾਹੀਦਾ, ਤਰਨਾ ਚਾਹੀਦਾ। ਅੱਜ ਕੀ ਕਿਹਾ ਜਥੇਦਾਰ ਸਾਹਿਬ ਨੇ? ਸਾਡੇ ਦਰਸ਼ਨ ਦੀਦਾਰ ਜਿਹੜੇ ਪਾਕਿਸਤਾਨ ਦੇ ਗੁਰਦੁਆਰੇ ਰਹਿ ਗਏ ਹੈ, ਉਹਨਾਂ ਦੇ ਦਰਸ਼ਨ ਦੀਦਾਰ ਹੁੰਦੇ ਰਹਿਣ। ਤੇ ਕੀ ਆਪਾਂ ਨੂੰ ਸਿਰਫ ਪਰਮਿਟ ਚਾਹੀਦਾ ਜਾਣ ਨੂੰ? ਆਪਾਂ ਨੂੰ ਤਰਨਾ ਆਉਂਦਾ ਹੈ, ਆਪਾਂ ਨੂੰ ਭੱਜਣਾ ਆਉਂਦਾ ਹੈ। ਆਪਾਂ ਰਾਵੀ ਦਾ ਦਰਿਆ ਪਾਰ ਕਰਕੇ ਨਹੀਂ ਜਾ ਸਕਦੇ ਆਪਣੇ ਗੁਰਦੁਆਰਿਆਂ ਨੂੰ? ਜਾ ਸਕਦੇ ਹਾਂ। ਜੇ ਮੈਨੂੰ ਅੱਗੇ ਲਾਉਣਾ ਹੈ, ਮੈਨੂੰ ਲਾ ਲਿਓ। ਹਰੇਕ ਸਿੱਖ ਨੂੰ ਪਤਾ ਹੋਣਾ ਚਾਹੀਦਾ ਕਿਵੇਂ ਤਰੀਦਾ, ਤੇ ਜਾ ਕੇ ਦਰਸ਼ਨ ਕਰਕੇ ਵਾਪਸ ਆ ਜਾਓ। ਸਾਡੀ ਧਰਤੀ ਹੈ, ਕੋਈ ਇਹਦੇ 'ਚ ਗੁਨਾਹ ਨਹੀਂ ਹੈ, ਕੋਈ ਇਹਦੇ 'ਚ ਦੋਸ਼ ਨਹੀਂ ਹੈ। ਜਦੋਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਅੱਜ ਅਰਦਾਸ ਕਰਤੀ ਕਿ ਦਰਸ਼ਨ ਦੀਦਾਰ ਸਾਡੇ ਪਾਕਿਸਤਾਨ ਦੇ ਗੁਰਦੁਆਰਿਆਂ ਦੇ ਹੁੰਦੇ ਰਹਿਣ, ਫਿਰ ਅਕਾਲ ਤਖ਼ਤ ਵੱਡਾ ਹੈ ਕਿ ਇੱਥੋਂ ਦੀ ਸਰਕਾਰ ਵੱਡੀ ਹੈ? ਸੋ ਮੈਂ ਆਸ ਕਰਦਾ ਕਿ ਹੁਣ ਆਪਾਂ ਤਕੜੇ ਹੋ ਕੇ ਆਜ਼ਾਦੀ ਦੀ ਲਹਿਰ ਨੂੰ ਲੈ ਕੇ ਆਪਣੇ ਆਪ ਨੂੰ ਆਜ਼ਾਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਅ, ਬੀਬੀ ਜਗੀਰ ਕੌਰ ਅ- ਅਕਾਲੀ ਦਲ ਤੋਂ ਵੱਖਰੇ ਹੋ ਕੇ ਐਸਜੀਪੀਸੀ ਦੀਆਂ ਚੋਣਾਂ ਲੜਨ ਜਾ ਰਹੇ ਆ, ਵੱਖਰੀ ਪਾਰਟੀ ਦਾ ਐਲਾਨ ਕੀਤਾ ਹੋਇਆ ਜੀ।
ਨਵੀਂ ਪਾਰਟੀ ਤਿਆਰ ਕੀਤੀ।
ਜਵਾਬ ਦੇ ਦਿਓ ਜੀ, ਜਵਾਬ ਦੇ ਦਿਓ ਬੀਬੀ ਜਗੀਰ ਕੌਰ।
ਹਾਂ, ਜਵਾਬ ਹੀ ਆ ਜੀ, ਇਹ ਜਵਾਬ ਆ, ਸਮਝ ਲਓ।
ਇਹ ਥੋੜਾ ਖੁੱਲ ਕੇ ਜਵਾਬ ਦਿੱਤਾ ਜਾਵੇ ਮਾਨ ਸਾਹਿਬ, ਥੋੜਾ ਜਿਹਾ ਮੁੱਛਾਂ ਦੀ ਤਾੜਦਾ ਤੇ ਬਾਹਰ ਲਾ ਕੇ, ਪਰ ਖੁੱਲ ਕੇ ਜਵਾਬ ਦਿੱਤਾ ਜਾਵੇ,
ਹੈਂ,
ਜਵਾਬ ਦੇ ਦਿਓ,
ਕਿਉਂਕਿ
ਮੈਂ ਨਹੀਂ ਦਿੰਦਾ ਹੁੰਦਾ
ਲੋਕ ਸੁਣਨਾ
ਬੀਬੀ
ਜਾ।
ਚਾਹੁੰਦੇ ਆ ਨਾ।
ਨਾ ਨਾ, ਨਹੀਂ ਨਹੀਂ ਨਹੀਂ
ਬੀਬੀ ਜਗੀਰ ਕੌਰ ਬਹੁਤ ਸਵਾਲ ਚੁੱਕ ਰਹੇ ਅਕਾਲੀ ਦਲ ਦੇ ਉੱਤੇ।
ਨਹੀਂ, ਬੀਬੀਆਂ ਤੇ ਨਹੀਂ ਕਿ।
ਨਾ, ਮੈਂ ਦੱਸਤਾ ਇਹ।
ਹਾਂ।
ਸਰਦਾਰ ਸਿਮਰਨਜੀਤ ਸਿੰਘ ਮਾਨ।
ਦਿਨ ਸਾਡੇ ਵਾਸਤੇ ਅਸਹਿ ਔਰ ਅਕਹਿ ਹੈ, ਕਿਉਂਕਿ ਅੱਜ ਸਾਡੇ ਜ਼ਖਮਾਂ ਤੇ ਬਹੁਤ ਵੱਡਾ ਜਿਹੜਾ ਸਾਡੇ ਪਿੰਡਾਂ ਦੇ ਉੱਤੇ, ਸਾਡੇ ਦਿਲਾਂ ਦੇ ਉੱਤੇ ਉਸ ਵੇਲੇ ਦੀ ਮੌਜੂਦਾ ਸਰਕਾਰ ਨੇ ਜ਼ਖਮ ਦਿੱਤਾ ਸੀ ਔਰ ਅਸੀਂ ਇਸ ਜ਼ਖਮ ਨੂੰ ਕਦੇ ਭੁੱਲ ਨਹੀਂ ਸਕਦੇ, ਹਮੇਸ਼ਾ ਯਾਦ ਰਹਿਣਗੇ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਜੀ।
ਔਰ ਇਹ ਜਿਹੜਾ ਚੁਰਾਸੀ ਦਾ ਜਿਹੜਾ ਦੁਖਾਂਤ ਹੈ, ਇਹ ਸਾਨੂੰ ਮਜ਼ਬੂਤ ਕਰਦਾ ਜਦੋਂ ਅਸੀਂ ਇਹਨੂੰ।